ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਤਾਜੀ ਸੂਈ ਵੀ ਸੇਲ ਆ ਤੇ ਬਾਕੀ ਹਵਾਨਾ ਦੇਖੋ, ਸਾਫ ਸੁਥਰੇ ਹਵਾਨੇ ਦੀ, ਕੱਦ ਕਾਠ ਵਾਲੀ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜੀ ਜ਼ੀਰੋ ਇਕਵੰਜਾ ਅੱਸੀ ਜੀ,
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਤੇ ਬਾਈ ਜੀ ਆਪਾਂ ਜਿਹੜੀ ਜਰਸੀ ਵੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ ਜੀ ਇਹ?
ਵੀਰੇ ਬੱਚੀ ਦੂਸਰਾ ਸੂਆ ਸੂਈ ਹੈ ਜੀ ਤੇ ਮੂੰਹੋਂ ਛਿੱਗੀ ਹੈ ਜੀ।
ਠੀਕ ਹੈ। ਕਦੋਂ ਕੁ ਸੂਈ ਹੈ ਇਹ?
ਇਹ ਅੱਜ ਸਵੇਰੇ ਸੂਈ ਹੈ ਜੀ ਅੱਠ ਵਜੇ ਜੀ।
ਜੇਰ ਵਗੈਰਾ ਓਕੇ ਆ?
ਜੇ ਵਗੈਰਾ ਹੀ ਡਾਣਾ ਜੀ।
ਠੀਕ ਹੈ। ਬੱਚਾ ਇਹਨੇ ਪਾਤਾ ਮੇਲ ਕਾਫ ਹਨਾ?
ਬੱਚੇ ਨਹੀਂ ਨਹੀਂ ਫੀਮੇਲ ਦਿੱਤੀ ਹੈ ਜੀ।
ਅੱਛਾ, ਫੀਮੇਲ ਬੱਚੀ ਆ ਗਈ ਹਨਾ।
ਹਾਂ, ਬੱਚੀ ਦਿੱਤੀ ਹੈ ਜੀ। ਇਹ ਮੰਨ ਕੇ ਚਲੋ ਜਰਸੀ ਦੇ ਥੋੜਾ ਜਿਹਾ ਕ੍ਰਾਸ ਅੰਗ ਤੇ ਐਚ ਐਫ ਨਾਲ।
ਠੀਕ ਹੈ।
ਹਾਂ
ਕਹਿੰਦੇ ਭਾਵ ਇਹ ਜਿਹੜੀ ਬੱਚੀ ਮਗਰ ਬੰਦਾ ਪਾਲ ਲੂਗਾ, ਇਹ ਚਾਰ ਜਾਂ ਨਹੀਂ ਲਾ ਦੂ, ਦੁੱਧ ਵੀ ਵਧੂਗਾ ਤੇ ਫੈਟ ਵੀ ਵਧੂਗੀ ਹਨਾ।
ਹਾਂ ਜੀ ਹਾਂ, ਦੋਨੇ ਚੀਜ਼ਾਂ ਦਾ ਸੁਮੇਲ ਮਿਲੂ ਜੀ ਇਹਦੇ ਵਿੱਚ, ਸਾਰਾ ਕੁਝ ਫੈਟ ਵੀ ਵਧੂ ਜੀ।
ਠੀਕ ਹੈ।
ਹਾਂ ਫਿਰ ਇਹਦਾ ਵੀਹ ਕਿਲੋ ਦੁੱਧ ਖਰਾ ਦਿੱਤਾ ਹੋਇਆ ਜੀ, ਮਾਲਕ ਦਾ ਬਾਈ ਕਿਲੋ ਕਹਿੰਦੇ ਸੀਗੇ ਜੀ ਇਸ ਵਾਰ, ਪਰ ਬਾਈ ਤੇਈ ਕਿਲੋ ਦੁੱਧ ਦੇ ਦੂ, ਮੌਸਮ ਵਗੈਰਾ ਬਹੁਤ ਚੰਗਾ ਹੁੰਦਾ ਜੀ।
ਤੇ ਦੁੱਧ ਕਿੰਨਾ ਕੁ ਪਾ ਦੂਗੀ ਇਹ? ਠੀਕ ਹੈ। ਤੇ ਹਵਾਨਾ ਵਗੈਰਾ ਪੂਰਾ ਓਕੇ ਹੈ ਜਮਾ ਹਨਾ।
ਹਜੇ ਇਹਦਾ ਦੁੱਧ ਐ ਮੰਨ ਕੇ ਚੱਲੋ ਕੱਢਿਆ ਹੋਇਆ ਜੀ ਆਪਾਂ ਚਾਰ ਪੰਜ ਕਿਲੋ ਬੋਲਾ ਕੱਢਿਆ ਦੁਪਹਿਰੇ ਬਾਰਾਂ ਇੱਕ ਵਜੇ ਜੀ।
ਠੀਕ ਹੈ। ਤੇ ਸਾਫ ਚੋਣ ਚਵਾ ਦੀ ਇੱਕ ਨੰਬਰ ਆ।
ਜਮਾ ਇੱਕ ਨੰਬਰ, ਟੂਟੀਆਂ ਵਰਗਾ ਚੋਣ ਪੈਂਦਾ ਜੀ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ, ਸਾਫ ਸੁਥਰੀ ਹੈ ਨਾ।
ਹਾਂ ਜੀ ਹਾਂ, ਇੱਕ ਨੰਬਰ ਜਮਾ ਸੋਨੇ ਵਰਗੀ ਨਿਕਲੂ ਜੀ, ਟੂਟੀਆਂ ਵਰਗਾ ਚੋਣ ਪੈਂਦਾ, ਚੀਚੀ ਜਿੰਨਾ ਮੋਟਾ ਜੀ।
ਠੀਕ ਹੈ। ਕੋਈ ਭੂਰ ਸਾਰਾ ਨਹੀਂ, ਬਾਕੀ ਮਗਰ ਹੈ ਬੱਚੀ ਇਹਦੇ ਹਨਾ।
ਮਗਰ ਬੱਚੀ ਹੈ ਜੀ, ਥਾਣ ਮੁੱਠੀ
ਸੋ ਵੀਰੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਕੱਦ ਕਾਠ ਵਾਲੀ ਕਾਫੀ ਕਲਰ ਦੀ ਜਰਸੀ ਤੇ
ਓਰੀਜਨਲ ਜਰਸੀ ਕਹਿੰਦੇ ਜੀ, ਮੁੱਠੀ 'ਚ ਹੀ ਆ ਜਾਣਾ ਕਹਿੰਦੇ। ਮੱਥੇ 'ਚ ਟੋਆ ਦੇਖੋ ਬਹੁਤ ਚੰਗਾ ਗਾ।
ਠੀਕ ਹੈ। ਤੇ ਬਾਕੀ ਮੇਨ ਗੱਲ ਇਹਨੇ ਐਚ ਐਫ ਵਾਲੀ ਬੱਚੀ ਦੇਤੀ ਪੇਟੋ ਹਨਾ।
ਇਧਰ ਨੂੰ ਘੁਮਾਈ ਮਾੜਾ। ਹਜੇ ਤਾਂ ਬਾਹਲਾ ਸੋਹਣਾ ਲੇਵਾ ਬਣਾਉਂਦੀ ਹੈ, ਜਿੱਦੇ ਭਲਾਂ ਭੁਲਾਂ ਚੋਂ ਸਾਫ਼ ਹੋ ਗਈ ਨਾ ਚੌਥੇ ਪੰਜਵੇਂ ਦਿਨ, ਹਜੇ ਤਾਂ ਦੇਖੋ ਤੁੰਨ ਤੱਕ ਭਲਾਂ ਲਈ ਫਿਰਦੀ ਹੈ।
ਕੀ ਐਵਰੇਜ ਮੰਨ ਕੇ ਚੱਲੀਏ ਦੁੱਧ ਵਾਲੀ ਆਪਾਂ ਇਹਦੀ?
ਇਹ ਵੀਰੇ ਬਾਈ ਕਿਲੋ ਦੁੱਧ ਖਰਾ ਦੇ ਦੂਗੀ,
ਕਹਿਣ ਦਾ ਭਾਵ ਵੀਹ ਕਿਲੋ ਮੰਨ ਕੇ ਬੰਦਾ ਲੈ ਲੇ।
ਵੀਹ ਪਲੱਸ ਮੰਨ ਕੇ ਲੈ ਲਓ। ਦੇਖੋ ਹਜੇ ਇਹ ਚੋਈ ਹੋਈ ਹੈ ਦੁਪਹਿਰੇ ਆਪਣੀ, ਚਾਰ ਸਾਢੇ ਚਾਰ ਕਿਲੋ ਦੁੱਧ ਕੱਢਿਆ ਹੋਇਆ ਇਹਦਾ।
ਤੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ?
ਰੇਟ ਵੀਰੇ ਫੋਨ ਤੇ ਹੋਊਗਾ ਹੋਊਗਾ ਬਾਜਵੀ।
ਲੈ ਚੱਲ ਬੱਚੇ ਨੂੰ ਭਾਜ ਦੇ ਥੋੜਾ ਜਿਹਾ। ਸੋ ਵੀਰੋ ਬੱਚੀ ਦੇਖੋ ਪਿੱਛੇ ਬਹੁਤ ਪਿਆਰੀ ਜਮਾ,
ਜਾਂਦੀ ਖੁਰਲੀ ਜਿੱਡੀ ਦਿੱਤੀ ਹੈ ਜੀ ਬੱਚੀ।
ਐਚ ਐਫ ਦੇ ਪੇਟੋਂ ਪੈਦਾ ਹੋਈ ਆ, ਆਪਣੀ ਇਹਦੀ ਜਰਸੀ ਦੇ ਪੇਟੋਂ ਐਚ ਐਫ ਬੱਚੀ ਪੈਦਾ ਹੋ ਗਈ ਹਨਾ।
ਹਾਂ ਜੀ ਹਾਂ, ਇਹ ਵੀ ਪੰਜ ਜ਼ੀਰੋ ਤੋਂ ਪਲੱਸ ਵਾਲਾ ਫੈਨ ਦੁੱਧ ਵਾਲਾ, ਫੈਂਡ ਵਾਲਾ ਦੁੱਧ ਹੋਊ।
ਤੇ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।